ਦੇ ਪੁੱਤਰ ਹਨ, ਜਿਨ੍ਹਾਂ ਨੇ ਕਦੇ ਕੇਸਰੀ ਚੰਦ ਦਾ ਸਿਰ ਵੱਢ ਕੇ ਦੀਨਾ ਬੇਗ ਵਰਗੇ ਘਾਇਲ ਕੀਤੇ ਹਨ, ਜਿਨ੍ਹਾਂ ਨੇ ਪਹਾੜੀਆਂ ਦੇ ਵਿੱਚੋਂ ਬੜੇ ਰਾਜਿਆਂ ਨੂੰ ਮਾਰ ਮੁਕਾਇਆ, ਉਹ ਭਾਈ ਉਦੈ ਸਿੰਘ ਜੀ ਸ਼ਾਹੀ ਟਿੱਬੀ ਤੇ ਸੋ ਖਲੋ ਗਏ, ਆਪਣੀ ਤੀਰ ਕਮਾਨ ਸ਼ਿਸ਼ਤ ਕਰ ਲਈ। ਅੱਗੇ ਵੀ ਭਾਈ ਉਦੈ ਸਿੰਘ ਦੇ ਤੀਰ ਮਸ਼ਹੂਰ ਹਨ। ਆਪਣੇ ਆਲੇ ਦੁਆਲੇ ਤੀਰਾਂ ਦੇ ਪਰਕਸ਼ ਭਰੇ ਹੋਏ ਹਨ। ਨਾਲ ਦੇ ਸਿੰਘਾਂ ਨੂੰ ਕਿਹਾ ਕਿ ਤੀਰਾਂ ਦਾ ਯੁੱਧ ਕਰਨਾ ਤੇ ਵਿਅਰਥ ਜਿਹੜਾ ਤੀਰ ਨਹੀਂ ਮਾਰਨਾ। ਜਿਵੇਂ ਜਿਵੇਂ ਦੁਸ਼ਮਣ ਦਾ ਨੇੜੇ ਆਉਣਾ ਸੁਣੋ, ਉਵੇਂ ਉਵੇਂ ਤੀਰਾਂ ਦੀ ਵਰਖਾ ਗਹਿਰੀ ਕਰਦੇ ਜਾਓ। ਇੰਨੇ ਜਨੂੰ ਖਵਾਜਾ ਮਰਦੂਦ ਦਾ ਦਲ, ਜ਼ਬਰਦਸਤ ਖਾਂ ਦਾ ਦਲ, ਦਿਲਾਵਰ ਖਾਂ ਦੀਆਂ ਸੈਨਿਕ ਟੁਕੜੀਆਂ, ਪਤਾ ਤਾਂ ਇਹਨਾਂ ਨੂੰ ਪੂਰਾ ਹੈ ਨਹੀਂ ਸੀ ਗੁਰੂ ਸਾਹਿਬ ਜੀ ਕਿਹੜੀ ਤਰਫ ਲੰਘੇ ਹਨ, ਪਰ ਸਬੱਬ ਵਾਸਤੇ ਇਹਨਾਂ ਦੀਆਂ ਸੈਨਿਕ ਟੁਕੜੀਆਂ ਇੱਥੇ ਆ ਪਹੁੰਚੀਆਂ ਸ਼ਾਹੀ ਟਿੱਬੀ ਦੇ ਨੇੜੇ। ਜਦੋਂ ਸ਼ਾਹੀ ਟਿੱਬੀ ਤੋਂ ਸ਼ੂਕਦੇ ਹੋਏ ਤੀਰ ਇਹਨਾਂ ਤੁਰਕਾਂ ਮੁਗਲਾਂ ਦੇ ਸੀਨਿਆਂ ਵਿੱਚ, ਛਾਤੀਆਂ ਵਿੱਚ, ਪੇਟ ਵਿੱਚ, ਪੱਟਾਂ ਵਿੱਚ, ਗੋਡਿਆਂ ਵਿੱਚ, ਲੋਹੇ ਦੇ ਟੋਪਾਂ ਵਿੱਚ ਆ ਆ ਕੇ ਵੱਜੇ ਤੇ ਇਹਨਾਂ ਨੂੰ ਪੈ ਗਿਆ ਭੁਲੇਖਾ। ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਸਾਹਿਬ ਅੱਗੇ ਨਹੀਂ ਵਧਣ ਲੱਗੇ। ਖਵਾਜੇ ਮਰਦੂਦ ਨੂੰ ਉੱਚੀ ਉੱਚੀ ਨਾਅਰੇ ਮਾਰ ਕੇ ਕਹਿ ਦਿੱਤਾ, ਗੁਰੂ ਗੋਬਿੰਦ ਸਿੰਘ ਸਾਹਿਬ ਅੱਗੇ ਨਹੀਂ ਗਏ, ਇੱਥੇ ਲੜ ਕੇ ਯੁੱਧ ਕਰ ਰਹੇ ਹਨ, ਸੋ ਇੱਥੇ ਡਟ ਕੇ ਯੁੱਧ ਕਰੋ। ਇਹਨਾਂ ਨੂੰ ਸੁੱਧ ਭੁੱਲ ਗਈ, ਐਂ ਥੋੜਾ ਯੁੱਧ ਹੋਇਆ ਕਿਤੇ। ਇਹਨਾਂ ਨੂੰ ਭੁਲੇਖਾ ਪੈ ਗਿਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸ਼ਾਇਦ ਇੱਥੇ ਡਟ ਗਏ ਹਨ, ਕਿਉਂਕਿ ਮਹਾਰਾਜ ਨੇ ਨਿਰਮੋਹਗੜ੍ਹ ਪਹਿਲਾਂ ਵੀ ਮਹਾਰਾਜ ਆਏ ਸਨ। ਇਹਨਾਂ ਨੇ ਤੀਰਾਂ ਤੋਂ ਅੰਦਾਜ਼ਾ ਲਾ ਲਿਆ ਵੀ ਇੰਨੀ ਤੇਜ਼ੀ ਨਾਲ ਤੀਰ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਵੀ ਮਾਰ ਸਕਦੇ ਨੇ ਕਿ ਇੱਕ ਤੀਰ ਵੱਜਣ ਡਿਆ ਹੋਵੇ ਤਾਂ ਉਹਦੇ ਮਗਰੇ ਆ ਕੇ ਦੋ ਦੋ ਤਿੰਨ ਤਿੰਨ ਤੀਰ ਵੱਜ ਜਾਣ, ਪੰਜਾਹ ਸਿੰਘ ਨਾਲ ਨੇ। ਇਹਨਾਂ ਨੂੰ ਇਸ ਗੱਲ ਦਾ ਭੁਲੇਖਾ ਪੈ ਗਿਆ ਤੇ ਇਹ ਉੱਥੇ ਹੀ ਡਟ ਕੇ ਲੜਾਈ ਕਰਨ ਲੱਗ ਪਏ। ਜ਼ਿਕਰ ਮਿਲਦਾ ਕਿ ਭਾਈ ਉਦੈ ਸਿੰਘ ਨੇ ਜਦੋਂ ਬਾਣੀ ਚ ਵਾਕ ਹੁੰਦਾ, ਜਬ ਆਵ ਕੀ ਔਦ ਨਿਧਾਨ ਬਣਿਆ ਤਹੀ ਰਣ ਮੈਂ ਤਬ ਜੂਝ, ਦਸਮ ਪਾਤਸ਼ਾਹ ਦੇ ਵਾਕ ਨੇ। ਇੰਨਾ ਜ਼ਿਆਦਾ ਰੋਹ ਚੜਿਆ ਭਾਈ ਉਦੈ ਸਿੰਘ ਨੂੰ, ਜ਼ਿਕਰ ਮਿਲਦਾ ਕਿ ਉਹਨੇ ਦੋ ਦੋ ਤਿੰਨ ਤਿੰਨ ਤੀਰ ਆਪਣੇ ਕਮਾਨ ਤੇ ਚੜ੍ਹ ਕੇ ਇੰਨੇ ਇੰਨੇ ਜ਼ੋਰ ਦੇ ਨਾਲ ਛੱਡੇ ਕਿ ਰਾਤ ਦੇ ਵਿੱਚ ਬਦਲੇ ਦੀ ਅੱਗ ਵਿੱਚ ਅੰਨੇ ਹੋਏ ਦੀਨ ਧਰਮ ਨੂੰ ਛਿੱਕੇ ਟੰਗ ਕੇ ਆਏ ਤੁਰਕ ਇੰਜ ਮਰਨਾ ਸ਼ੁਰੂ ਹੋਏ ਜਿਵੇਂ ਗੜਿਆਂ ਦੀ ਮਾਰ ਦੇ ਵਿੱਚ ਫਸਲ ਮਰਦੀ ਏ। ਦਸਵੇਂ ਪਾਤਸ਼ਾਹ ਦੀ ਅਗੰਮੀ ਕਲਾ ਵਰਤ ਰਹੀ ਹੈ, ਇੱਕ ਤੀਰ ਦੋ ਦੋ ਚਾਰ ਚਾਰ ਨੂੰ ਵਿੰਨਦਾ ਹੈ। ਬੜੇ ਦਲ ਦੇ ਸੱਥਰ ਵਿਛਾ ਦਿੱਤੇ ਭਾਈ ਉਦੈ ਸਿੰਘ ਨੇ। ਫਿਰ ਮੁਗਲਾਂ ਦੇ ਦਲ ਹਾਵੀ ਹੋ ਗਿਆ, ਉੱਪਰ ਚੜ ਗਿਆ ਭੀਮ ਚੰਦ ਦਾ ਮੁੰਡਾ ਅਜਮੇਰ ਚੰਦ, ਅੱਗੇ ਜਾ ਕੇ ਉਹਨਾਂ ਵੱਡਾ ਯੁੱਧ ਕੀਤਾ, ਬੜੇ ਸਿੰਘ ਘਾਇਲ ਹੋ ਗਏ ਤੇ ਫਿਰ ਹੱਥਾਂ ਵੱਥੀ ਯੁੱਧ ਹੋਇਆ। ਹੱਥਾਂ ਵੱਥੀ ਯੁੱਧ ਦਾ ਮਤਲਬ ਤੀਰ ਮੁੱਕ ਗਏ ਤੇ ਹੁਣ ਤਲਵਾਰਾਂ ਦੇ ਨਾਲ ਸ਼ਾਹੀ ਟਿੱਬੀ ਤੋਂ ਨੇੜੇ ਹੇਠਾਂ ਆ ਕੇ ਲੜੇ। ਬੜਾ ਗਹਿ ਗੱਚ ਯੁੱਧ ਹੋਇਆ ਤੇ ਇਸ ਯੁੱਧ ਦੇ ਵਿੱਚ ਜਦੋਂ ਇਹਨਾਂ ਨੇ ਅਜਮੇਰ ਚੰਦ ਵਰਗਿਆਂ ਨੇ ਬੜੇ ਜ਼ੋਰ ਦੇ ਨਾਲ ਹੇਲਾ ਕਰਕੇ ਭਾਈ ਉਦੈ ਸਿੰਘ ਨੂੰ ਘੇਰ ਲਿਆ ਤੇ ਇੱਕ ਤਲਵਾਰ ਦੇ ਵਾਰ ਨਾਲ ਉਹਨਾਂ ਦਾ ਸਿਰ ਕਲਮ ਕਰ।